ਹਰਦੀਪ ਪੁਰੀ ਜੀ, ਅਰੁਣ ਜੇਤਲੀ ਜੀ, ਕਾਫੀ ਅ, ਜਿਹੜੇ ਵੱਡੇ ਲੀਡਰ ਅੰਮ੍ਰਿਤਸਰ ਤੋਂ ਚੋਣ ਲੜ ਚੁੱਕੇ, ਲੇਕਿਨ ਹਾਰ ਮਿਲੀ ਹੈ। ਸੋ ਕੋਈ ਤੁਸੀਂ ਕੋਈ ਵੱਖਰੀ ਸਟ੍ਰੈਟਜੀ ਬਣਾਈ ਹੋਏ ਇਹਦੇ ਲਈ?
ਦੇਖੋ, ਇੱਥੇ ਇੰਟਰਨੈਸ਼ਨਲ ਏਅਰਪੋਰਟ ਹੈ, ਅਗਰ ਇਹਨੂੰ ਹੀ ਅਸੀਂ ਤਕੜਾ ਕਰ ਦਈਏ, ਇੱਥੇ ਹੀ ਆਪਣਾ ਜਿਹੜਾ ਕਾਰਗੋ ਹੈ, ਕਾਰਗੋ ਫਲਾਈਟ ਸ਼ੁਰੂ ਹੋ ਜਾਣ ਤੇ ਇੱਥੋਂ ਦੀ ਐਗਰੀਕਲਚਰ, ਇੰਡਸਟਰੀ, ਟੂਰਿਜ਼ਮ, ਯੂਥ ਸਾਰਿਆਂ ਨੂੰ ਹੀ ਫਾਇਦਾ ਹੈ।
ਕੋਈ ਤੁਹਾਡਾ ਜਿਹੜਾ ਅੰਮ੍ਰਿਤਸਰ ਆਣਾ ਟੈਂਪਰੇਰੀ ਤਾਂ ਨਹੀਂ ਹੈ? ਕਿਉਂਕਿ ਲੋਕਾਂ ਦਾ ਇੱਕ ਵਿਸ਼ਵਾਸ, ਜਿਹੜੀ ਗੱਲ ਕਰੀਏ ਨਾ, ਵਿਸ਼ਵਾਸ ਉੱਠ ਚੁੱਕਿਆ ਵਾ, ਕਿਉਂਕਿ ਕੋਈ ਵੀ ਆਂਦਾ ਵਾ, ਭਾਵੇਂ ਗੁਰਦਾਸਪੁਰ ਸੀਟ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ, ਕੈਪਟਨ ਅਮਰਿੰਦਰ ਸਿੰਘ ਵੀ ਜਿੱਤ ਕੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ, ਉਹ ਆਏ ਨਹੀਂ ਸੀ ਦੁਬਾਰਾ।
ਦੇਖੋ, ਮੈਂ ਸੀਟ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ, ਲੋਕਾਂ ਨੂੰ ਵਿਸ਼ਵਾਸ ਕਾਹਦਾ ਦਿਵਾਉਣਾ ਹੈ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Punjab Tak ਤੇ ਮੈਂ ਹਾਂ ਤੁਹਾਡੇ ਨਾਲ ਅਮਿਤ ਸ਼ਰਮਾ। ਭਾਜਪਾ ਦੇ ਸੰਭਾਵਿਤ ਉਮੀਦਵਾਰਾਂ ਦੇ ਵਿੱਚੋਂ Taranjit Singh Sandhu ਸਾਡੇ ਨਾਲ ਮੌਜੂਦ ਹੈ। ਸੰਧੂ ਸਾਹਿਬ, ਤੁਸੀਂ ਅੰਮ੍ਰਿਤਸਰ, ਤੁਹਾਡਾ ਪਿਛੋਕੜ ਅੰਮ੍ਰਿਤਸਰ ਰਿਹਾ, ਤੁਸੀਂ ਜਦੋਂ ਅੰਬੈਸਡਰ ਸੀ, ਤੁਸੀਂ ਵਿਦੇਸ਼ਾਂ ਦੇ ਵਿੱਚ ਅ, ਭਾਰਤ ਅਤੇ ਅ, ਵਿਦੇਸ਼ੀ ਜਿਵੇਂ ਅਮਰੀਕਾ ਵਾ, ਉੱਥੇ ਦੋਵਾਂ ਦੇ ਤਾਲੁਕਾਤ ਨੂੰ ਅ, ਵਧੀਆ ਬਣਾਉਣ ਦੇ ਵਿੱਚ ਕਾਫੀ ਅਹਿਮ ਭੂਮਿਕਾ ਨਿਭਾਈ ਹੈ। ਅੰਮ੍ਰਿਤਸਰ ਦੇ ਵਿੱਚ ਤੁਸੀਂ ਸੰਭਾਵਿਤ ਉਮੀਦਵਾਰਾਂ ਦੇ ਵਿੱਚੋਂ ਇੱਕ ਹੋ ਭਾਜਪਾ ਦੇ, ਆਖਿਰ ਅੰਮ੍ਰਿਤਸਰ ਹੀ ਕਿਉਂ ਚੁਣਿਆ?
ਸਤਿ ਸ਼੍ਰੀ ਅਕਾਲ ਅਮਿਤ ਜੀ, ਤੁਸੀਂ ਬਾਰ-ਬਾਰ ਮੈਨੂੰ ਉਹੀ ਪੁੱਛਦੇ ਹੋ ਕਿ ਕੈਂਡੀਡੇਟ ਹੋ, ਕੈਂਡੀਡੇਟ ਹੋ, ਬਟ ਇਹ ਮੇਰਾ ਸ਼ਹਿਰ ਹੈ, ਮੈਂ ਆਪਣੇ ਘਰ ਵਾਪਸ ਆਇਆ ਤੇ ਉਹਦੀ ਕਿਸੇ ਨੂੰ ਜਸਟੀਫਿਕੇਸ਼ਨ ਦੇਣ ਦੀ ਲੋੜ ਨਹੀਂ, ਵਾਪਸ ਘਰ ਹੀ ਆਂਦਾ। ਅਗਰ ਫੌਜੀ ਵਾਪਸ ਆਂਦਾ, ਉਹਨੂੰ ਤੁਸੀਂ welcome ਕਰਦੇ ਹੋ। ਮੈਂ ਵੀ ਛੱਤੀ ਸਾਲ ਸਰਵਿਸ ਕਰਕੇ ਵਾਪਸ, ਮੈਂ ਪਹਿਲੀ ਫਰਵਰੀ ਨੂੰ ਰਿਟਾਇਰ ਹੋਇਆ, ਇੱਥੇ ਵਾਪਸ ਆਪਣੇ ਘਰ ਆਇਆ।
ਸੰਭਾਵਿਤ ਉਮੀਦਵਾਰਾਂ ਦੇ ਵਿੱਚੋਂ ਤੁਸੀਂ ਹੋ, ਵਿਜ਼ਨ ਕੀ ਹੈ ਤੁਹਾਡੇ? ਕੁਝ ਸੋਚਿਆ ਹੋਏਗਾ ਪਹਿਲਾਂ ਜਾਂ ਹੁਣ, ਆਖਿਰ ਵਿਜ਼ਨ ਕੀ ਹੈ ਅੰਮ੍ਰਿਤਸਰ ਦੇ ਲਈ?
ਮੈਂ ਉਮੀਦਵਾਰ ਹੋਵਾਂ ਜਾਂ ਨਾ ਹੋਵਾਂ, ਉਹ ਇਰੈਲੇਵੈਂਟ ਹੈ। ਅੰਮ੍ਰਿਤਸਰ ਲਈ ਕੀ ਕੀਤਾ ਜਾ ਸਕਦਾ ਉਹ ਤੁਸੀਂ ਸਾਰੇ ਦੇਖ ਹੀ ਰਹੇ ਹੋ, ਅੰਮ੍ਰਿਤਸਰ ਦੀ ਕੀ ਹਾਲਤ ਹੈ, ਪੰਜਾਬ ਦੀ ਕੀ ਹਾਲਤ ਹੈ। ਮੈਂ ਚਾਰ ਸਾਲ ਅਮਰੀਕਾ ਅੰਬੈਸਡਰ ਰਿਹਾ ਔਰ ਅਮਰੀਕਾ ਔਰ ਇੰਡੀਆ, ਭਾਰਤ ਦਾ ਰਿਲੇਸ਼ਨਸ਼ਿਪ ਬਦਲ ਗਿਆ ਹੈ। ਪਹਿਲਾਂ ਇੱਕ ਰਿਲੇਸ਼ਨਸ਼ਿਪ ਸੀਗਾ, ਹੁਣ ਇੱਕ ਪਾਰਟਨਰਸ਼ਿਪ ਹੈਗੀ ਆ। ਪਾਰਟਨਰਸ਼ਿਪ ਕੀ ਹੁੰਦੀ ਆ? ਜਿਸ ਤਰ੍ਹਾਂ ਆਪਾਂ ਅੰਗਰੇਜ਼ੀ 'ਚ ਕਹਿੰਦੇ ਵਿਨ ਵਿਨ ਸਿਚੁਏਸ਼ਨ, ਕਿ ਦੋਵੇਂ ਸਾਈਡਾਂ ਨੂੰ ਫਾਇਦਾ ਹੁੰਦਾ। ਅੱਜ ਅੱਜ ਆਪਾਂ ਗੱਲ ਕਰਦੇ ਹਾਂ ਹੈਲਥ ਕੇਅਰ ਦੀ। ਅਗਰ ਅਮਰੀਕਾ 'ਚ ਬੁਖਾਰ ਦੀ ਦਵਾਈ ਕਿਸੇ ਫਾਰਮੇਸੀ 'ਚ ਮਿਲਦੀ ਆ ਤਾਂ ਇੰਡੀਆ 'ਚ ਬਣੀ ਮਿਲਦੀ ਆ। ਟੀਕੇ ਜਿੰਨੇ ਸਸਤੇ ਵਾਲੇ ਟੀਕੇ ਆ ਸਭ ਇੰਡੀਆ 'ਚ ਬਣਦੇ ਨੇ। I T, digital, startup, semiconductor ਦੀਆਂ ਫੈਕਟਰੀਆਂ ਇੰਡੀਆ 'ਚ ਲੱਗ ਰਹੀਆਂ। ਆਪਣੇ ਸੋਲਰ ਦੀ ਗੱਲ ਕਰਦੇ ਹਾਂ ਅਸੀਂ, ਸੋਲਰ ਐਨਰਜੀ ਦੀ ਚੇਨਈ 'ਚ ਫੈਕਟਰੀ ਲੱਗ ਰਹੀ ਹੈ। ਗੂਗਲ, ਆਪਣਾ ਮਾਈਕਰੋਸਾਫਟ, ਆਈ ਬੀ ਐਮ, ਜਿਹੜੀਆਂ ਟੌਪ ਦੀਆਂ ਆਈਟੀਆਂ ਕੰਪਨੀ ਨੇ, ਉਹ ਇੰਡੀਆ 'ਚ ਫੈਕਟਰੀਆਂ ਲਗਾ ਰਹੀਆਂ ਨੇ। ਸੈੱਲ ਫੋਨ, ਐਪਲ, ਇਹ ਇੰਡੀਆ 'ਚ ਫੈਕਟਰੀਆਂ ਲੱਗ ਰਹੀਆਂ। ਇਹ ਜਦੋਂ ਸਭ ਕੁਝ ਹੋਇਆ, ਇਹ ਸਾਡੇ ਟਾਈਮ ਤੇ ਹੀ ਹੋਇਆ। ਇਹ ਰਿਲੇਸ਼ਨਸ਼ਿਪ ਬਣਾਏ ਨੇ ਅਸੀਂ, ਤੇ ਮੈਂ ਚਾਹੁੰਦਾ ਇਹ ਰਿਲੇਸ਼ਨਸ਼ਿਪ ਅੰਮ੍ਰਿਤਸਰ ਨੂੰ ਵੀ ਫਾਇਦਾ ਹੋਵੇ, ਅੰਮ੍ਰਿਤਸਰ 'ਚ ਵੀ ਬਣ।
ਕੀ ਇਹ ਜੋ ਤੁਸੀਂ ਸੋਚਿਆ ਵਿਜ਼ਨ ਹੈ ਤੁਹਾਡਾ, ਕੀ ਲੱਗਦਾ ਕਿ ਰਾਜਨੀਤਿਕ ਤੋਂ ਪਿੱਛੇ ਉੱਪਰ ਉੱਠ ਕੇ ਵੀ ਇਹ ਕੰਮ ਕੀਤੇ ਜਾ ਸਕਦੇ?
ਜਿਸ ਤਰ੍ਹਾਂ ਵੀ ਇਹ ਕੰਮ ਹੋਣ, ਇਹ ਕਰਨੇ ਪੈਣੇ ਆ, ਕਿਉਂਕਿ ਸਾਡਾ ਜਿਹੜਾ ਯੂਥ ਹੈ ਉਹਦੇ 'ਚ ਐਨਰਜੀ ਹੈਗੀ ਹੈ। ਉਹਨੂੰ ਪੋਜ਼ਿਟਿਵ ਪਾਸੇ ਲਾਣਾ ਕਿ ਨੈਗੇਟਿਵ ਪਾਸੇ ਲਾਣਾ, ਉਹ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਿਟੀ ਹੈ। ਇਸ ਕਰਕੇ ਵੈਦਰ ਰਾਜਨੀਤਿਕ ਹੋਵੇ ਜਾਂ ਉਹਦੇ ਬਿਯੋਂਡ ਹੋਵੇ, ਇਹ ਫੋਕਸ ਸਾਨੂੰ ਕਰਨਾ ਪੈਣਾ। ਔਰ ਇੱਥੇ ਜਿਹੜੀਆਂ ਬਾਕੀ ਭਾਰਤ 'ਚ ਨੌਕਰੀਆਂ ਆ ਰਹੀਆਂ ਨੇ, ਉਹ ਇੱਥੇ ਵੀ ਆ ਸਕਦੀਆਂ ਨੇ। ਅਗਰ ਬਾਕੀ ਭਾਰਤ 'ਚ ਇੰਡਸਟਰੀ ਲੱਗ ਰਹੀ ਹੈ ਤੇ ਉਹਦਾ ਪਾਰਟ ਅੰਮ੍ਰਿਤਸਰ ਵੀ ਲੱਗ ਸਕਦੀ ਹੈ। ਦੇਖੋ, ਇੱਥੇ ਇੰਟਰਨੈਸ਼ਨਲ ਏਅਰਪੋਰਟ ਹੈ, ਅਗਰ ਇਹਨੂੰ ਹੀ ਅਸੀਂ ਤਕੜਾ ਕਰ ਦਈਏ, ਇੱਥੇ ਹੀ ਆਪਣਾ ਜਿਹੜਾ ਕਾਰਗੋ ਹੈ, ਕਾਰਗੋ ਫਲਾਈਟ ਸ਼ੁਰੂ ਹੋ ਜਾਣ, ਤੇ ਇੱਥੋਂ ਦੀ ਐਗਰੀਕਲਚਰ, ਇੰਡਸਟਰੀ, ਟੂਰਿਜ਼ਮ, ਯੂਥ ਸਾਰਿਆਂ ਨੂੰ ਹੀ ਫਾਇਦਾ ਹੈ।
ਕੀ ਲੱਗਦਾ ਕਿ ਜਿਹੜੇ ਮੌਜੂਦਾ ਸਾਂਸਦ ਆ ਜਾਂ ਇਸ ਤੋਂ ਪਹਿਲੇ ਜਿਹੜੇ ਸਾਂਸਦ ਰਹੇ ਆ, ਉਹਨਾਂ ਦਾ ਧਿਆਨ ਇਸ ਬੰਨੇ ਨਹੀਂ ਪਿਆ?
ਦੇਖੋ, ਇਸ ਟਾਈਮ ਤੇ ਜੋ ਸਿਚੁਏਸ਼ਨ ਹੈ ਉਹ ਦਿਸਦੀ ਹੈ। ਮੈਂ ਤਾਂ ਸਿਰਫ ਇਹ ਕਹਿ ਰਿਹਾ ਕਿ ਸਾਰੇ ਜਿਹੜੇ ਅੰਮ੍ਰਿਤਸਰ ਦੇ ਲੋਕ ਨੇ, ਉਹਨਾਂ ਨੂੰ ਇਕੱਠਾ ਹੋਣਾ ਚਾਹੀਦਾ। ਇਹ ਅਚੀਵੇਬਲ ਹੈ। ਹੁਣ ਦੇਖੋ, ਅੰਮ੍ਰਿਤਸਰ 'ਚ ਇੱਕ ਲੱਖ ਵਿਜ਼ਿਟਰ ਆਉਂਦਾ ਹੈ, ਇਹ ਮੋਡਰੇਟ ਫਿਗਰ ਹੈ। ਕਹਿੰਦੇ ਵੀਕਐਂਡ ਤੇ ਤੇ ਦੋ ਲੱਖ ਤੋਂ ਵੀ ਟੱਪ ਜਾਂਦਾ ਹੈ। ਇਹ ਬਹੁਤ ਨੰਬਰ ਹੈ। ਇਹਦਾ ਕਈ ਤਰੀਕੇ ਨਾਲ ਫਾਇਦਾ ਲਿਆ ਜਾ ਸਕਦਾ। ਆਪਾਂ ਮੱਥਾ ਟੇਕਣ ਤੇ ਲੋਕ ਆਉਂਦੇ ਹੀ ਆਉਂਦੇ ਨੇ। ਸਾਡੇ ਇੱਥੇ ਦਰਬਾਰ ਸਾਹਿਬ ਹੈ, ਦੁਰਗਿਆਨਾ ਮੰਦਿਰ ਹੈ, ਆਪਣੇ ਰਾਮ ਤੀਰਥ ਹੈ, ਬਾਰਡਰ ਹੈਗਾ, ਆਪਣਾ ਜਲਿਆਂਵਾਲਾ ਬਾਗ ਹੈਗਾ, ਹੋਰ ਵੀ ਬੜੀਆਂ ਚੀਜ਼ਾਂ ਹੈਗੀਆਂ ਨੇ। ਲੇਕਿਨ ਉਹ ਜਿਹੜਾ ਵਿਜ਼ਿਟਰ ਆਉਂਦਾ, ਉਹਨੂੰ ਟੂਰਿਸਟ ਬਣਾਉਣਾ ਬਹੁਤ ਜ਼ਿਆਦਾ ਡਿਫਿਕਲਟ ਨਹੀਂ ਹੈ। ਆਲਰੇਡੀ ਇੱਥੇ ਹੋਟਲ ਦੀਆਂ ਚੇਨਾਂ ਹੈਗੀਆਂ ਨੇ, ਕਮ ਸੇ ਕਮ ਤਿੰਨ ਚਾਰ ਤਾਂ ਅਮਰੀਕਨ ਮੈਂ ਹੀ ਦੇਖੀਆਂ। ਮੈਰੀਅਟ ਹੈਗੀ ਆ, ਹਾਇਟ ਹੈਗੀ ਆ, ਹੌਲੀਡੇ ਇਨ ਹੈਗੀ ਆ। ਅਗਰ ਇਹੋ ਹੀ ਕੰਪਨੀਆਂ ਜਿਹੜਿਆਂ ਦੇ ਸੀਈਓ ਮੇਰੇ ਅੱਛੇ ਵਾਕਫ ਨੇ, ਹੋਰ ਹਿੰਦੁਸਤਾਨ 'ਚ ਆਪਣੀਆਂ ਪ੍ਰਾਪਰਟੀਆਂ ਐਸਟੈਬਲਿਸ਼ ਕਰ ਰਹੇ ਨੇ, ਉਹਨਾਂ ਨੂੰ ਅਸੀਂ ਇੱਥੇ ਇਨਕਰੇਜ ਕਰਕੇ ਇੱਥੇ ਟ੍ਰੇਨਿੰਗ ਕਰਵਾਈਏ ਤੇ ਅੱਠ ਹਫ਼ਤਿਆਂ ਦੀ ਟ੍ਰੇਨਿੰਗ ਤੋਂ ਬਾਅਦ ਸਾਡੇ ਮੁੰਡਿਆਂ ਨੂੰ ਇਹ ਨੌਕਰੀਆਂ ਮਿਲਣ, ਤੇ ਉਹਦੇ 'ਚ ਦੱਸੋ ਕੀ ਨੁਕਸਾਨ ਹੈਗਾ? ਸਿਰਫ ਫਾਇਦਾ ਹੀ ਫਾਇਦਾ ਹੈ ਸ਼ਹਿਰ ਦਾ। ਔਰ ਹੋ ਸਕਦਾ ਹੈ ਇੱਥੇ ਹੀ ਅਗਰ ਨੌਕਰੀਆਂ ਮਿਲ ਜਾਣ, ਇੱਥੇ ਦੀ ਪੜ੍ਹਾਈ ਅੱਛੀ ਹੋ ਜਾਏ। ਆਫਟਰ ਆਲ ਇੱਥੇ ਯੂਨੀਵਰਸਿਟੀਆਂ, college, engineering college, even I I M ਹੈਗਾ।
ਉਹ ਆਪਾਂ ਬਾਹਰ ਦੀਆਂ ਯੂਨੀਵਰਸਿਟੀਆਂ ਨੂੰ ਇੱਥੇ ਟਾਈ ਅਪ ਕਰ ਦਈਏ, ਤੁਸੀਂ ਸੋਚ ਲਓ ਕਿ ਕਿੰਨਾ ਫਾਇਦਾ ਆਪਣੇ ਯੂਥ ਦਾ ਤੇ ਉਹਨਾਂ ਦੇ ਮਾਵਾਂ ਦਾ ਹੋ ਜਾਊ, ਜਿਹੜੇ ਇੰਨੇ ਟੈਨਸ਼ਨ 'ਚ ਰਹਿੰਦੇ, ਇੰਨਾ ਪੈਸਾ ਲਗਾ ਕੇ ਉਹਨਾਂ ਨੂੰ ਬਾਹਰ ਭੇਜਦੇ ਨੇ।
ਵਿਜ਼ਨ ਤੁਸੀਂ ਆਪਣਾ ਦੱਸਿਆ, ਲੇਕਿਨ ਪੰਜਾਬ ਦੇ ਵਿੱਚ ਇੱਕ ਬਹੁਤ ਵੱਡੀ ਸਮੱਸਿਆ ਹੈ ਨਸ਼ੇ ਦੀ, ਬੇਰੋਜ਼ਗਾਰੀ ਦੀ। ਬੇਰੋਜ਼ਗਾਰੀ ਤੇ ਤੁਸੀਂ ਖਤਮ ਕਰਨ ਦੇ ਲਈ ਜਿਹੜਾ ਵਿਜ਼ਨ ਦੱਸਿਆ ਉਹ ਠੀਕ ਹੈ, ਲੇਕਿਨ ਨਸ਼ੇ ਦੇ ਮੁੱਦੇ ਨੂੰ ਕਿਵੇਂ ਖਤਮ ਕਰੋਗੇ?
ਦੇਖੋ, ਅਗਰ ਲੋਕਾਂ ਨੂੰ ਨੌਕਰੀਆਂ ਮਿਲਣਗੀਆਂ, ਅਗਰ ਲੋਕਾਂ ਦੀਆਂ ਇਨਕਮਾਂ ਵਧਣਗੀਆਂ, ਔਰ ਇਹ ਹਰ ਇੱਕ ਸੈਕਟਰ 'ਚ ਹੋ ਸਕਦਾ, ਬਿਲਕੁਲ ਹੋ ਸਕਦਾ, ਪ੍ਰੈਕਟੀਕਲ ਹੈ, ਐਗਰੀਕਲਚਰ 'ਚ ਵੀ ਹੋ ਸਕਦਾ। ਅਸੀਂ ਇੱਥੇ ਨਾਸ਼ਪਾਤੀਆਂ ਉਗਾਉਂਦੇ ਹਾਂ, ਤੁਹਾਨੂੰ ਪਤਾ ਪੱਥਰਨਾਖ ਬੜਾ ਗ੍ਰੀਨ ਫਰੂਟ ਹੈ, ਕਿਉਂਕਿ ਇਹਦੇ 'ਚ ਬਿਲਕੁਲ ਹੀ ਕੋਈ ਕੈਮੀਕਲ ਨਹੀਂ ਪੈਂਦਾ। ਆਪਾਂ ਇੱਥੇ ਮਟਰ ਉਗਾਉਂਦੇ ਹਾਂ, ਆਪਾਂ ਇੱਥੇ ਟਮਾਟਰ ਉਗਾਉਂਦੇ ਹਾਂ, ਆਪਾਂ ਇੱਥੇ ਅਮਰੂਦ ਉਗਾਉਂਦੇ, ਸਾਰੇ ਇਸ ਵੇਲੇ ਵਿਕ ਰਹੇ। ਅਗਰ ਇਹੋ ਹੀ ਅਸੀਂ Dubai, Middle East, U A E, Saudi Arabia, Bahrain, ਇੱਥੇ ਤੱਕ ਐਕਸਪੋਰਟ ਕਰ ਸਕਦੇ ਹਾਂ। ਤਦੇ ਮੈਂ ਤੁਹਾਨੂੰ ਕਿਹਾ ਕਿ ਸਿਰਫ ਕਾਰਗੋ ਕਨੈਕਸ਼ਨ ਹੋ ਜਾਵੇ, ਉਹਦੇ ਨਾਲ ਪੰਦਰਾਂ ਗੁਣੇ ਲੋਕਾਂ ਦੀਆਂ ਆਮਦਨੀਆਂ ਵਧਣਗੀਆਂ, ਤੇ ਇਹ ਹੋਏਗਾ ਤੇ ਆਪਣੇ ਆਪ ਲੋਕ ਨਸ਼ਿਆਂ ਤੋਂ ਦੂਸਰੇ ਪਾਸੇ ਜਾਣਗੇ। ਆਪਣੀ ਅੱਛੀ ਐਜੂਕੇਸ਼ਨ ਦਈਏ, ਡਿਗਰੀ ਨਾਲ ਨਹੀਂ, ਉਹਨਾਂ ਨੂੰ ਜੌਬ ਓਰੀਐਂਟਡ ਦਈਏ। ਬਾਹਰ ਦੀਆਂ ਕੰਪਨੀਆਂ ਜਿਹੜੀਆਂ ਇੰਡੀਆ ਆ ਰਹੀਆਂ ਨੇ, ਉਹਨਾਂ ਨੂੰ ਇੱਥੇ ਲਿਆ ਸਕਦੇ ਹਾਂ। ਉਹਦੇ 'ਚ ਮੈਂ ਬਿਲਕੁਲ ਤਿਆਰ ਹਾਂ ਔਰ ਕੌਨਫੀਡੈਂਟ ਹੈ, ਕਿਉਂਕਿ ਅਸੀਂ ਦੇਖੋ ਚਾਰ ਸਾਲ 'ਚ ਇੰਡੀਆ 'ਚ ਲਿਆਂਦੀਆਂ। ਉਦੋਂ ਲੋਕ ਕਹਿੰਦੇ ਸੀ ਹਾਂ ਰਿਲੇਸ਼ਨਸ਼ਿਪ ਤਾਂ ਹੈਗਾ, ਲੇਕਿਨ ਇੰਡੀਆ 'ਚ ਥੋੜ੍ਹਾ ਆਉਣੀਆਂ, ਆ ਗਈਆਂ ਨਾ। ਮਾਈਕਰੋਨ ਦੁਨੀਆ ਦੀ ਸਭ ਤੋਂ ਵੱਡੀ ਸੈਮੀਕੰਡਕਟਰ ਕੰਪਨੀ ਗੁਜਰਾਤ 'ਚ ਲਗਾ ਰਹੀ ਹੈ ਫੈਕਟਰੀ। ਫਸਟ ਸੋਲਰ ਸਭ ਤੋਂ ਵੱਡੀ ਦੁਨੀਆ 'ਚ ਸੋਲਰ ਦੀ ਕੰਪਨੀ ਚੇਨਈ 'ਚ ਲਗਾ ਰਹੀ ਹੈ। ਮੈਂ ਤੁਹਾਨੂੰ ਹੋਰ ਵੀ ਐਗਜ਼ਾਮਪਲ ਦਿੱਤੇ। ਉਹਨਾਂ ਦਾ ਛੋਟਾ ਪਾਰਟ, ਤੁਹਾਨੂੰ ਪਤਾ ਸਪਲਾਈ ਚੇਨ ਅੱਜ ਕੱਲ੍ਹ ਦੁਨੀਆ 'ਚ ਗੱਲ ਕਰਦੇ ਆ, ਸਪਲਾਈ ਚੇਨ ਦਾ ਇੱਕ ਛੋਟਾ ਪਾਰਟ ਅੰਮ੍ਰਿਤਸਰ ਵੀ ਲੱਗ ਜਾਏ, ਦੇਖੋ ਕਿੰਨੀਆਂ ਜੌਬਸ ਕ੍ਰੀਏਟ ਹੋਣਗੀਆਂ। ਮੈਂ ਤੁਹਾਨੂੰ ਇੱਕ ਉਦਾਹਰਨ ਦਿੰਦਾ। ਹੀਰੋ ਵਾਲਿਆਂ ਨੇ ਮੈਨੂੰ ਅਪਰੋਚ ਕੀਤਾ ਸਾਈਕਲਾਂ ਲਈ। ਅਸੀਂ ਅਮਰੀਕਾ 'ਚ ਉਹਨਾਂ ਦਾ ਕਨੈਕਸ਼ਨ ਵਾਲਮਾਰਟ ਨਾਲ ਜੋੜ ਦਿੱਤਾ। ਇਸ ਵੇਲੇ ਹੀਰੋ ਸਾਈਕਲ ਅਮਰੀਕਾ 'ਚ ਵਾਲਮਾਰਟ ਵੇਚ ਰਹੀ ਹੈ। ਵਾਲਮਾਰਟ ਦੇ ਥਰੂ ਆਊਟ ਅਮਰੀਕਾ ਸਟੋਰਸ ਨੇ। ਪੰਜਾਬ ਦੀਆਂ, ਪੰਜਾਬ ਅੰਮ੍ਰਿਤਸਰ ਦੀ ਜੁੱਤੀ, ਪਾਪੜ, ਵੜੀਆਂ, ਇਹ ਆਪਣਾ ਫੁਲਕਾਰੀ, ਇਹ ਸਾਰੀਆਂ ਅਗਰ ਆਪਾਂ ਇਹਨਾਂ ਨੂੰ ਵਾਲਮਾਰਟ ਨਾਲ, ਐਮਾਜ਼ਨ ਨਾਲ, ਕੋਸਟਕੋ ਨਾਲ, ਇਹਨਾਂ ਨਾਲ ਜੋੜ ਦਈਏ, ਸਾਰੇ ਸੀਈਓ ਵਾਕਫ ਨੇ, ਇੰਡੀਆ 'ਚ ਆਏ ਹੋਏ ਨੇ, ਅਗਰ ਇਹਨਾਂ ਨਾਲ ਆਪਾਂ ਜੋੜ ਦਈਏ, ਤੁਸੀਂ ਖੁਦ ਸੋਚ ਲਓ ਕਿੰਨੀ ਸਾਡੀ ਇਕਨੋਮੀ ਨੂੰ ਬੂਸਟ ਮਿਲ ਸਕਦਾ।
ਅਕਾਲੀ ਭਾਜਪਾ ਦਾ ਗੱਠਜੋੜ ਕਾਫੀ ਦੇਰ ਰਿਹਾ ਵਾ, ਹਾਲਾਂਕਿ ਸਾਰੇ ਚੋਣ ਜਿਹੜੇ ਲੜੇ ਲੜੇ ਆ ਦੋਵਾਂ ਨੇ, ਉਹ ਗੱਠਜੋੜ 'ਚ ਹੀ ਲੜੇ ਆ। ਉਸ ਗੱਠਜੋੜ ਬਾਰੇ ਤੁਸੀਂ ਕੀ ਕਹਿੰਦੇ ਹੋ, ਕਿ ਹੋਣਾ ਚਾਹੀਦਾ ਗੱਠਜੋੜ?
ਦੇਖੋ, ਵੱਡੇ ਵੱਡੇ ਲੀਡਰ ਉਹਦੇ 'ਚ ਲੱਗੇ ਹੋਏ ਨੇ। ਮੈਂ ਤੇ ਤੁਹਾਨੂੰ ਅੰਮ੍ਰਿਤਸਰ ਦੀ ਪ੍ਰੋਗਰੈਸ ਲਈ, ਅੰਮ੍ਰਿਤਸਰ ਦੀ ਬਿਹਤਰੀ ਲਈ ਔਰ ਜਿੰਨੇ ਸਾਡੇ ਭਰਾ ਭੈਣ ਨੇ ਕਿ ਉਹਨਾਂ ਦੀਆਂ ਇਨਕਮਾਂ ਵਧਣ, ਉਹਦੇ ਲਈ ਫੋਕਸ ਕਰ ਰਿਹਾ, ਉਹਦੀ ਗੱਲ ਤੁਹਾਡੇ ਨਾਲ ਕਰ ਰਿਹਾ।
ਅੱਜ ਤੁਸੀਂ ਸੰਭਾਵਿਤ ਉਮੀਦਵਾਰਾਂ ਦੇ ਵਿੱਚੋਂ, ਇਸ ਤੋਂ ਤੁਹਾਡੇ ਤੋਂ ਪਹਿਲਾਂ ਹਰਦੀਪ ਪੁਰੀ ਜੀ, ਅਰੁਣ ਜੇਤਲੀ ਜੀ, ਕਾਫੀ ਜਿਹੜੇ ਵੱਡੇ ਲੀਡਰ ਅੰਮ੍ਰਿਤਸਰ ਤੋਂ ਚੋਣ ਲੜ ਚੁੱਕੇ, ਲੇਕਿਨ ਹਾਰ ਮਿਲੀ ਹੈ। ਸੋ ਕੋਈ ਤੁਸੀਂ ਕੋਈ ਵੱਖਰੀ ਸਟ੍ਰੈਟਜੀ ਬਣਾਈ ਹੋਏ ਇਹਦੇ ਲਈ?
ਉਹ ਮਹਾਰਾਜ, ਹਾਰ ਜਿੱਤ ਤੇ ਲੋਕਾਂ ਦਾ ਡਿਸੀਜਨ ਹੈ ਤੇ ਬਾਰ-ਬਾਰ ਚੋਣੀ। ਮੈਂ ਤੇ ਤੁਹਾਨੂੰ ਕਹਿੰਦਾ, ਮੈਂ ਤਾਂ ਅੰਮ੍ਰਿਤਸਰ ਵਾਲਾ ਵਾਪਸ ਆਇਆ ਤੇ ਜਿਹੜਾ ਬੈਨੀਫਿਟ ਆਲਰੇਡੀ ਇੰਡੀਆ ਨੂੰ ਮਿਲ ਰਿਹਾ ਆ, ਦੇਖੋ ਯਾਦ ਰੱਖੋ ਕਿ ਅੱਗੇ ਦੀ ਵਰਲਡ ਬੈਂਕ ਦੀ, ਆਈਐਮਐਫ ਦੀ ਪ੍ਰੈਡਿਕਸ਼ਨ ਲੈ ਲਓ, ਜਿਹੜੀ ਅੱਗੇ ਦੀ ਡਿਵੈਲਪਮੈਂਟ ਹੈ, ਜਿਹੜੀ ਵਰਲਡ ਦੀ ਇਕਨੋਮੀ ਨੇ ਰੀਬੂਸਟ ਕਰਨਾ, ਉਹ ਇੰਡੀਆ ਦੀ ਬਦੌਲਤ ਕਰਨਾ। ਇੰਡੀਆ 'ਚ ਇਸ ਵੇਲੇ ਬਹੁਤ ਯੰਗ ਹੈਗਾ। ਮੈਂ ਤੁਹਾਨੂੰ ਪਹਿਲਾਂ ਹੀ ਕਿਹਾ, ਯੰਗ ਪੋਜ਼ਿਟਿਵ ਜਾਂ ਨੈਗੇਟਿਵ ਸਾਈਡ ਲੱਗ ਸਕਦਾ। ਅਗਰ ਆਪਾਂ ਉਹਨਾਂ ਨੂੰ ਓਪਰਚੁਨਿਟੀ ਹੀ ਨਾ ਦਿਖਾਈਏ ਕਿ ਕਿੰਨਾ ਕੁਛ ਅੰਮ੍ਰਿਤਸਰ 'ਚ ਹੀ ਹੋ ਸਕਦਾ, ਤੇ ਫੇਰ ਤੇ ਬਲੇਮ ਕਿਹਨੇ ਲੈਣਾ? ਜਿਹੜੇ ਪੋਲੀਟੀਸ਼ੀਅਨ ਨੇ, ਜਿਹੜੇ ਮਾਪੇ ਨੇ, ਅਸੀਂ ਸਾਰੇ ਜਿਹੜੇ ਸਮਝਦਾਰ ਹਾਂ। ਕਿਉਂਕਿ ਮੈਂ ਬਾਹਰ ਰਿਹਾ, ਮੈਨੂੰ ਐਕਸਪੋਜ਼ਰ ਹੈ, ਮੇਰੇ ਐਕਸਪੀਰੀਅੰਸ ਨੇ, ਮੇਰੇ ਕੰਟੈਕਟ ਨੇ, ਯਾਰੀ ਦੋਸਤੀ ਹੈ। ਕਿਉਂਕਿ ਮੈਂ ਅੰਮ੍ਰਿਤਸਰ ਨੂੰ ਬਿਲੋਂਗ ਕਰਦਾ, ਇਸ ਲਈ ਮੇਰੀ ਦਿਲੀ ਤਮੰਨਾ ਹੈ। ਦੇਖੋ, ਮੇਰੇ ਗ੍ਰੈਂਡਫਾਦਰ, ਮੇਰੇ ਫਾਦਰ, ਮੇਰੇ ਮਦਰ ਸਾਰੇ ਵਾਪਸ ਅੰਮ੍ਰਿਤਸਰ ਆਏ। ਮੇਰੇ ਮਦਰ ਨੇ ਪੀ ਐਚ ਡੀ ਕੀਤੀ ਉੱਨੀ ਸੌ ਛਪੰਜਾ ਟੂ ਅਠਵੰਜਾ ਚ ਅਮਰੀਕਾ ਤੋਂ, ਇੱਥੇ ਆ ਕੇ ਗਵਰਨਮੈਂਟ ਕਾਲਜ ਫਾਰ ਵੂਮਨ ਪੜ੍ਹਾਇਆ। ਉਹਨਾਂ ਕੋਲ ਵੀ ਆਲਟਰਨੇਟਿਵ ਸੀਗੇ, ਮੇਰੇ ਕੋਲ ਵੀ ਹੈਗੇ ਆ। ਅਗਰ ਮੈਂ ਵਾਪਸ ਆਇਆ ਤੇ ਤੁਸੀਂ ਵੀ ਮੈਨੂੰ ਬਾਰ-ਬਾਰ ਇਹ ਨਾ ਪੁੱਛੋ ਤੂੰ ਕਿਉਂ ਆਇਆ ਬਈ, ਘਰ ਆਉਣ ਨੂੰ ਕੋਈ ਪੁੱਛਦਾ ਥੋੜ੍ਹਾ ਹੈ।
ਕਿਆ ਕੀ ਲੱਗਦਾ ਕਿ ਲੋਕਾਂ ਨੂੰ ਕਿਵੇਂ ਵਿਸ਼ਵਾਸ ਦਿਵਾਓਗੇ? ਕੋਈ ਤੁਹਾਡਾ ਜਿਹੜਾ ਅੰਮ੍ਰਿਤਸਰ ਆਉਣਾ ਟੈਂਪਰੇਰੀ ਤਾਂ ਨਹੀਂ ਹੈ? ਕਿਉਂਕਿ ਲੋਕਾਂ ਦਾ ਇੱਕ ਵਿਸ਼ਵਾਸ, ਜਿਹੜੀ ਗੱਲ ਕਰੀਏ ਨਾ, ਵਿਸ਼ਵਾਸ ਉੱਠ ਚੁੱਕਿਆ ਵਾ, ਕਿਉਂਕਿ ਕੋਈ ਵੀ ਆਉਂਦਾ ਵਾ, ਭਾਵੇਂ ਗੁਰਦਾਸਪੁਰ ਸੀਟ ਦੀ ਗੱਲ ਕਰੀਏ, ਅੰਮ੍ਰਿਤਸਰ ਦੀ ਸੀਟ ਦੀ ਗੱਲ ਕਰੀਏ, ਕੈਪਟਨ ਅਮਰਿੰਦਰ ਸਿੰਘ ਵੀ ਜਿੱਤ ਕੇ ਉਹਨਾਂ ਨੂੰ ਅਸਤੀਫਾ ਦੇਣਾ ਪਿਆ ਸੀ, ਉਹ ਆਏ ਨਹੀਂ ਸੀ ਦੁਬਾਰਾ।
ਦੇਖੋ, ਮੈਂ ਸੀਟ ਦੀ ਤਾਂ ਗੱਲ ਹੀ ਨਹੀਂ ਕਰ ਰਿਹਾ। ਲੋਕਾਂ ਨੂੰ ਵਿਸ਼ਵਾਸ ਕਾਹਦਾ ਦਿਵਾਉਣਾ ਹੈ? ਮੈਂ ਤਾਂ ਭਲਾਈ ਦੀ ਗੱਲ ਕਰ ਰਿਹਾ। ਇੱਥੇ ਅਨਐਮਪਲੋਇਮੈਂਟ ਹੈ, ਤੁਸੀਂ ਮੰਨਦੇ ਹੋ। ਇੱਥੋਂ ਦੇ ਬੱਚੇ ਭੇਡ ਚਾਲ 'ਚ ਬਾਹਰ ਜਾ ਰਹੇ ਨੇ, ਉਹ ਬਾਹਰ ਜਾ ਕੇ ਧੱਕੇ ਖਾ ਕੇ ਫਿਰ ਵਾਪਸ ਆ ਜਾਣਾ, ਵੀਹ ਵੀਹ ਤੀਹ ਤੀਹ ਲੱਖ ਬਰਬਾਦ ਕਰ ਰਹੇ ਆ, ਤੇ ਵਿਸ਼ਵਾਸ ਉਹ 'ਚ ਕਾਹਦਾ ਦਿਵਾਉਣਾ? ਮੈਂ ਤਾਂ ਕਹਿੰਦਾ ਇੱਥੇ ਆਪਾਂ ਕਰ ਸਕਦੇ ਹਾਂ, ਸਾਰੇ ਮਿਲ ਕੇ ਕਰੀਏ। ਸੋ ਉਹ ਤਾਂ ਉਹਨਾਂ ਦੀ ਫਾਇਦੇ ਲਈ, ਉਹਨਾਂ ਦੀ ਬਿਹਤਰੀ ਲਈ, ਸਾਰਿਆਂ ਦੀ ਬਿਹਤਰੀ ਲਈ ਹੈ। ਮੈਂ ਤਾਂ ਨੌਕਰੀ ਕਰ ਚੁੱਕਿਆ ਔਰ ਸਕਸੈਸਫੁਲ ਰਿਹਾ। ਅਗਰ ਅੰਮ੍ਰਿਤਸਰ ਦਾ ਨਾਂ ਹੀ ਰੌਸ਼ਨ ਕੀਤਾ ਬਾਹਰ ਜਾ ਕੇ, ਕੁਝ ਘਾਟਾ ਤੇ ਨਹੀਂ ਕੀਤਾ। ਤੇ ਇਸ ਕਰਕੇ ਵਾਪਸ ਆ ਕੇ ਮੈਂ ਤੇ ਕੰਕਰੀਟ ਆਲਟਰਨੇਟਿਵ ਤੁਹਾਨੂੰ ਵੱਡੀਆਂ ਵੱਡੀਆਂ ਵੀ ਪਲਾਨਸ ਨਹੀਂ ਦੇ ਰਿਹਾ। ਮੈਂ ਤਾਂ ਕਹਿ ਰਿਹਾ ਜਿਹੜੀ ਆਲਰੇਡੀ ਅੰਮ੍ਰਿਤਸਰ ਦੀ ਸਟਰੈਂਥ ਹੈ, ਅਗਰ ਇੱਥੇ ਇੱਕ ਲੱਖ ਵਿਜ਼ਿਟਰ ਆ ਰਿਹਾ, ਉਹਨਾਂ ਨੂੰ ਟੂਰਿਸਟ ਬਣਾਓ। ਹਾਂਜੀ, ਅਗਰ ਇੱਥੇ ਆਪਾਂ ਸਬਜ਼ੀਆਂ ਗਰੋ ਕਰ ਰਹੇ ਹਾਂ, ਆਲਰੇਡੀ ਕਰ ਰਹੇ ਹਾਂ। ਦੇਖੋ, ਇੱਥੇ ਇਹੋ ਜਿਹੇ ਪ੍ਰੋਗਰੈਸਿਵ ਫਾਰਮਰ ਨੇ, ਤੁਸੀਂ ਸਿਰਫ ਮਾਨਾ ਵਾਲਾ ਹੀ ਜਾਓ, ਉਹ ਰਾਜਮਾ ਉਗਾ ਰਹੇ ਨੇ। ਉਹੀ ਰਾਜਮਾ ਅਗਰ ਆਪਾਂ ਦੁਬਈ ਤੇ ਯੂ ਏ ਈ ਚ, ਜਿਹੜਾ ਸਿਰਫ ਦੋ ਘੰਟੇ ਇੱਥੋਂ ਹੈ, ਆਲਰੇਡੀ ਇੱਥੇ ਕਾਰਗੋ ਫੈਸਿਲਿਟੀ ਹੈਗੀ ਆ, ਫਲਾਈਟਾਂ, ਏਅਰਪੋਰਟ ਹੈਗੀ ਆ। ਮੈਂ ਤਾਂ ਸਿਰਫ ਇਹ ਕਹਿ ਰਿਹਾ ਕਿ ਆਪਾਂ ਇਹਨਾਂ ਨੂੰ ਵੱਧ ਕੇ ਚਲਾਉਣਾ ਹੈ ਔਰ ਉਹਦੇ ਤੇ ਜ਼ੋਰ ਲਾਈਏ, ਲਾਣਾ ਹੈ ਜ਼ੋਰ ਸਹੀ ਡਾਇਰੈਕਸ਼ਨ ਤੇ ਲਾਈਏ ਤੇ ਸਾਰਿਆਂ ਦਾ ਹੀ ਬੈਨੀਫਿਟ ਉਹਦੇ 'ਚ ਹੋਏਗਾ।
ਤੁਸੀਂ ਲੋਕਾਂ ਨੂੰ ਮਿਲਦੇ ਪਏ ਹੋ, ਲੋਕਾਂ ਦੇ ਨਬਜ਼ ਟਟੋਲਣ ਦੀ ਕੋਸ਼ਿਸ਼ ਕਰਦੇ ਪਏ ਹੋ, ਕੀ ਹੁਣ ਤੱਕ ਸਾਹਮਣੇ ਆਇਆ ਵਾ? ਲੋਕਾਂ ਨਾਲ ਤੁਸੀਂ ਗੱਲਬਾਤ ਕਰਦੇ ਪਏ ਹੋ, ਲਗਾਤਾਰ ਮੀਟਿੰਗਾਂ ਕੀਤੀਆਂ ਜਾ ਰਹੀਆਂ ਤੁਹਾਡੇ ਵੱਲੋਂ, ਕੀ ਸਾਹਮਣੇ ਆਇਆ ਹੈ? ਕੀ ਲੋਕਾਂ ਦੀ ਨਬ- ਨਬਜ਼ ਟਟੋਲੀ ਹੈ ਤੇ ਕੀ ਨਿਕਲਿਆ ਬਾਹਰ?
ਮੈਂ ਬਾਰ-ਬਾਰ ਇਹੋ ਹੀ ਮੈਸੇਜ ਦੇ ਰਿਹਾ ਕਿ ਅੰਮ੍ਰਿਤਸਰ 'ਚ ਹਾਊਸ ਹੋਲਡ ਦੀਆਂ ਤੇ ਡਿਫਰੈਂਟ ਜਿਹੜੀਆਂ ਕਲਾਸ ਨੇ, ਆਪਣੇ ਡਿਫਰੈਂਟ ਗਰੁੱਪ ਨੇ, ਉਹਨਾਂ ਦੀਆਂ ਇਨਕਮਾਂ ਵਧਣ ਤੇ ਦੂਜਾ ਕਨੈਕਟੀਵਿਟੀ ਹੋ ਜਾਵੇ। ਆਹ ਦੋਵੇਂ ਚੀਜ਼ਾਂ ਹੋ ਜਾਣ ਤੇ ਸਾਰੇ ਜਿੰਨੇ ਸੈਕਸ਼ਨ ਨੇ, ਅਮੀਰ ਗਰੀਬ, ਸਾਰਿਆਂ ਨੂੰ ਹੀ ਫਾਇਦਾ ਹੋਊਗਾ। ਤੇ ਦੂਜਾ ਐਗਰੀਕਲਚਰ 'ਚ ਜਿਹੜੇ ਫਾਰਮਰਸ ਨੇ, ਉਹਨਾਂ ਦੀਆਂ ਇਨਕਮਾਂ ਵਧਣਗੀਆਂ, ਇੰਡਸਟਰੀਲਿਸਟ, ਟ੍ਰੇਡ ਉਹ ਵਧੇਗਾ ਤੇ ਜਿਹੜਾ ਅੰਮ੍ਰਿਤਸਰ ਦਾ ਟੂਰਿਸਟ ਆ ਰਿਹਾ ਉਹ ਵਧੇਗਾ। ਦੇਖੋ, ਕੁਛ ਦਿਨ ਹੀ ਪਹਿਲਾਂ ਜਿੰਨੇ ਮੈਨੂੰ ਦੋ ਤਿੰਨ ਲੋਕ ਮਿਲਣ ਆਏ, ਬਾਹਰ ਦੇ ਆਏ, ਸਾਰੇ ਬੜੇ ਉ- ਉਹਨਾਂ 'ਚ ਉਤਸ਼ਾਹ ਹੈਗਾ, ਉਹ ਅੰਮ੍ਰਿਤਸਰ ਲਈ ਕਰਨਾ ਚਾਹੁੰਦੇ ਨੇ, ਬੜਾ ਕੁਝ ਕਰਨਾ ਚਾਹੁੰਦੇ ਨੇ ਤੇ ਸਿਰਫ ਆਪਾਂ ਨੂੰ ਉਹਨਾਂ ਨੂੰ ਕਨੈਕਟ ਕਰਨ ਦੀ ਲੋੜ ਹੈ। ਅਗਰ ਆਪਣਾ ਇੰਦੌਰ ਛੇ ਸਾਲ 'ਚ ਗੰਦੇ ਤੋਂ ਸੋਹਣਾ ਸ਼ਹਿਰ ਹੋ ਸਕਦਾ ਤੇ ਅੰਮ੍ਰਿਤਸਰ ਨਹੀਂ ਹੋ ਸਕਦਾ? ਮੇਰੀ ਬਲੀਫ ਹੈ, ਮੇਰਾ ਖਿਆਲ ਅਗਰ ਤੁਸੀਂ ਅੰਮ੍ਰਿਤਸਰ ਵਾਲੇ ਹੋ, ਤੁਹਾਡੇ 'ਚ ਵੀ ਦਿਲ 'ਚ ਕੌਨਫੀਡੈਂਸ ਹੋਊਗਾ ਕਿ ਆਪਾਂ ਇਹ ਕਰ ਸਕਦੇ ਹਾਂ। ਔਰ ਜਿਹੜਾ ਹੋਇਆ ਹੋਇਆ ਮੈਂ ਤਾਂ ਉਹਦੇ ਵੱਲ ਹੀ ਦਿਖਾ ਰਿਹਾ।
ਜਦੋਂ ਤੁਸੀਂ ਅਮਰੀਕਾ 'ਚ ਅੰਬੈਸਡਰ ਸੀ, ਉਸ ਵੇਲੇ ਅੰਮ੍ਰਿਤਸਰ ਨੂੰ ਪ੍ਰੋਜੈਕਟ ਕੀਤਾ ਕਦੇ?
ਬਹੁਤ ਵਾਰੀ ਕੀਤਾ ਜੀ, ਲੇਕਿਨ ਮੈਂ ਭਾਰਤ ਦਾ ਰਾਸ਼- ਰਾਜਦੂਤ ਸੀਗਾ ਔਰ ਚਾਰ ਸਾਲ 'ਚ ਭਾਰਤ 'ਚ ਅਮਰੀਕਨ ਕੰਪਨੀਆਂ ਆ ਗਈਆਂ ਨੇ। ਮੈਂ ਤੁਹਾਨੂੰ ਐਗਜ਼ਾਮਪਲ ਦਿੱਤਾ ਹੈ ਜੀ।
ਹੂੰ
ਤੇ ਕਮ ਸੇ ਕਮ ਦੋ ਤਿੰਨ ਵਾਰੀ ਮੈਂ ਕੈਪਟਨ ਅਮਰਿੰਦਰ ਸਿੰਘ ਨਾਲ ਜਦੋਂ ਚੀਫ ਮਿਨਿਸਟਰ ਸੀ, ਆਪਣੇ ਮਾਨ ਸਾਹਿਬ, ਗਵਰਨਰ ਸਾਹਿਬ, ਇਹਨਾਂ ਸਾਰਿਆਂ ਨੂੰ ਮਿਲਿਆ। ਮੈਂ ਦੁਬਾਰਾ ਇੱਥੇ ਰ- ਕਹਿ ਰਿਹਾ ਕਿ ਐਜੂਕੇਸ਼ਨ ਇੱਕ ਬਹੁਤ ਇੰਪੋਰਟੈਂਟ ਚੀਜ਼ ਹੈ। ਪਹਿਲਾਂ ਵੀ ਐਜੂਕੇਸ਼ਨ ਇੰਪੋਰਟੈਂਟ ਸੀਗੀ। ਮੇਰੇ ਫਾਦਰ ਸਾਹਿਬ, ਮਦਰ ਦੋਵੇਂ ਅਮਰੀਕਾ ਤੋਂ ਪੜ੍ਹ ਕੇ ਵਾਪਸ ਅੰਮ੍ਰਿਤਸਰ ਆਏ ਨੇ। ਮੈਂ ਆਪਣੀ ਨੌਕਰੀ ਕਰਕੇ ਵਾਪਸ ਆਇਆ।
ਅਗਰ ਆਪਾਂ ਐਜੂਕੇਸ਼ਨ ਤੇ ਫੋਕਸ ਕਰੀਏ ਤੇ ਡਿਗਰੀ ਨਾਲ ਨਹੀਂ, ਉਹ ਐਜੂਕੇਸ਼ਨ ਦਈਏ ਜਿਹਦੇ ਨਾਲ ਆਪਣੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਤੇ ਆਪਾਂ ਅੰਮ੍ਰਿਤਸਰ ਦਾ ਭਲਾ ਸ਼ੁਰੂ ਕਰ ਦਿੱਤਾ।
ਆਖਰੀ ਸਵਾਲ, ਅਗਰ ਤੁਹਾਨੂੰ ਸੀਟ ਮਿਲਦੀ ਹੈ ਭਾਜਪਾ ਵੱਲੋਂ ਤੇ ਲੜੋਗੇ? ਅਗਰ ਨਹੀਂ ਸੀਟ ਮਿਲਦੀ ਤੇ ਕੀ ਤੁਸੀਂ ਅੰਮ੍ਰਿਤਸਰ ਨੂੰ ਫੇਰ ਵੀ ਰਿਪਰੈਜ਼ੈਂਟ ਕਰਦੇ ਰਹੋਗੇ?
ਦੇਖੋ, ਤੁਸੀਂ ਮੇਰੇ ਘਰ ਆਏ ਹੋ, ਸਮੁੰਦਰੀ ਹਾਊਸ ਇੱਥੇ ਬੜੇ ਸਾਲਾਂ ਦਾ ਆ। ਕਿਸੇ ਗ੍ਰੀਨ ਐਵਨਿਊ ਵਾਲੇ ਨੂੰ ਪੁੱਛ ਲਓ, ਉਹਨਾਂ ਨੇ ਘਰ ਆਲਵੇਜ਼ ਦੇਖਿਆ। ਸੋ ਮੈਂ ਤਾਂ ਆਪਣੇ ਘਰ ਆਣਾ ਆਣਾ। ਮੈਂ ਤੁਹਾਨੂੰ ਕਿਹਾ, ਐਮਪੀ ਹੋਵਾਂ, ਸੀਟ ਮਿਲੇ ਜਾਂ ਨਾ ਮਿਲੇ, ਅੰਮ੍ਰਿਤਸਰ ਦਾ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ, ਪੋਲੀਟੀਸ਼ੀਅਨ ਦੀ, ਮਾਪਿਆਂ ਦੀ, ਸਿਟੀਜ਼ਨ ਜਿਹੜੇ ਨੇ, ਜਿਹੜੇ ਐਕਸਪਰਟਸ ਨੇ, ਸਾਨੂੰ ਸਾਰਿਆਂ ਨੂੰ ਮਿਲ ਕੇ ਆਪਣੀ ਅਗਲੀ ਪੀੜ੍ਹੀ, ਉਹਨਾਂ ਦੀ ਵੈਲਫੇਅਰ ਲਈ ਕੁਛ ਕਰਨਾ ਚਾਹੀਦਾ ਔਰ ਕਰ ਸਕਦੇ ਹਾਂ। ਜਿਹੜੀਆਂ ਐਗਜ਼ਿਸਟਿੰਗ ਫੈਸਿਲਿਟੀਜ਼ ਆ, ਉਹਨਾਂ 'ਚ ਵੀ ਕਰ ਸਕਦੇ ਹਾਂ। ਥੋੜ੍ਹੀ ਜੀ ਸਾਨੂੰ ਕਲੈਰਿਟੀ ਚਾਹੀਦੀ, ਥੋੜ੍ਹੀ ਜੀ ਸਾਡੇ ਕੰਟੈਕਟਸ ਬਣਨੇ ਚਾਹੀਦੇ। ਉਹ ਜਿਹੜੇ ਕੰਟੈਕਟਸ ਨੇ, ਉਹ ਜਿਹੜੇ ਲਿੰਕ ਨੇ, ਉਹ ਮੇਰੇ ਕੋਲ ਹੈਗੇ ਆ। ਥੱਲੋਂ ਦਾ ਕੀ ਹਾਲ ਹੈ, ਉਹ ਕਈਆਂ ਹੋਰ ਕੋਲ ਹੈ। ਮੈਂ ਤੁਹਾਨੂੰ ਦੱਸਿਆ, ਇੰਡੀਆ, ਭਾਰਤ ਦੀ ਤੇ ਅਮਰੀਕਾ ਦੀ ਇੱਕ ਰਿਲੇਸ਼ਨਸ਼ਿਪ ਤੋਂ ਪਾਰਟਨਰਸ਼ਿਪ ਬਣੀ ਹੈ। ਇੱਥੇ ਵੀ ਸਾਨੂੰ ਇਹ ਰਿਲੇਸ਼ਨਸ਼ਿਪ ਤੋਂ ਪਾਰਟਨਰਸ਼ਿਪ ਬਣਾਉਣ ਦੀ ਲੋੜ ਹੈ। ਅਗਰ ਉਹ ਬਣਾ ਲਈ ਅਸੀਂ ਤੇ ਅੰਮ੍ਰਿਤਸਰ ਦਾ ਫਾਇਦਾ ਹੀ ਫਾਇਦਾ ਹੈ।
ਬਹੁਤ ਬਹੁਤ ਧੰਨਵਾਦ ਸੰਧੂ ਸਾਹਿਬ ਤੁਹਾਡਾ। ਸੋ ਇਹ ਸਨ ਤਰਨਜੀਤ ਸਿੰਘ ਸੰਧੂ, ਜਿਨ੍ਹਾਂ ਦਾ ਸਾਫ਼ ਤੌਰ ਤੇ ਕਹਿਣਾ ਕਿ ਅੰਮ੍ਰਿਤਸਰ ਦੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਲੋਕ ਰਹਿੰਦੇ ਆ, ਉਹਨਾਂ ਦੀ ਸਾਰਿਆਂ ਦੀ ਰਿਸਪੌਂਸਿਬਿਲਟੀ ਹੈ, ਉਹਨਾਂ ਨੂੰ ਟਿਕਟ ਮਿਲੇ ਜਾਂ ਫਿਰ ਨਾ ਮਿਲੇ, ਲੇਕਿਨ ਅੰਮ੍ਰਿਤਸਰ ਦੇ ਲਈ ਜਿਹੜੇ ਵਿਜ਼ਨ ਲੈ ਕੇ ਆਏ ਉਹ ਉਹਨਾਂ ਨੂੰ ਜ਼ਰੂਰ ਪੂਰਾ ਕਰਨਗੇ। ਅਮਿਤ ਸ਼ਰਮਾ, Punjab Tak, ਅੰਮ੍ਰਿਤਸਰ।